ਜਿਹੜਾ ਹਸਪੀਟਲ ਆ ਜੀ, ਉਹ ਜਗ੍ਹਾ ਮੰਗ ਰਿਹਾ ਸੀ ਕਲੀਨਿਕ ਬਣਾਉਣ ਵਾਸਤੇ। ਪੰਚਾਇਤ ਘਰ ਬਣਾਇਆ ਆਪਣਾ, ਜੋ ਉਸ ਨੇ ਲਗਭਗ ਸੱਠ ਸੱਤਰ ਲੱਖ ਰੁਪਇਆ ਆਪਣੇ ਕੋਲੋਂ ਲਗਵਾਇਆ ਉਸ ਬੰਦੇ ਨੇ। ਤੈਨੂੰ ਗੋਲੀਆਂ ਮਾਰਾਂਗੇ, ਤੈਨੂੰ ਥੱਪੜ ਮਾਰਾਂਗੇ, ਤੈਨੂੰ ਉਹਦੇ ਅੰਦਰ ਦੇ ਦਾਂਗੇ, ਜੇਲ੍ਹਾਂ ਤੁੰਨ ਦਿਆਂਗੇ, ਐਂ ਕਰ ਦਾਂਗੇ। ਉਸ ਤੇ ਦੋ ਤਿੰਨ ਪਰਚੇ ਵੀ ਕਰਵਾਏ ਇਹਨਾਂ ਨੇ ਝੂਠੇ।
ਲਾਭ ਸਿੰਘ ਉਗੋਕੇ ਨੂੰ ਜਿਹੜਾ ਐਮਐਲਏ ਉਹਨੂੰ ਦੋਸ਼ੀ ਕਰਾਰ ਦਿੰਦੇ ਹੋ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਵੀ ਉਹਦੇ ਵਿੱਚ ਹੱਥ ਹੋ ਸਕਦਾ।
ਹਾਂਜੀ, ਉਹਨੂੰ ਸਜ਼ਾ। ਹਾਂਜੀ ਹਾਂਜੀ, ਪੱਕਾ ਹੱਥ ਹੈ ਜੀ ਉਹਦਾ, ਸੌ ਪਰਸੈਂਟ ਹੱਥ ਹੈ ਜੀ।
ਹੂੰ
ਨੰਗਲ ਅੰਬੀਆਂ ਵੀ ਮਰਵਾਇਆ, ਸਿੱਧੂ ਮੂਸੇਵਾਲਾ ਵੀ ਮਰਵਾਇਆ, ਦੀਪ ਸਿੱਧੂ ਵੀ ਮਰਵਾਇਆ। ਆ ਹੁਣ ਇਹ ਵੀ ਸਾਡਾ ਹੀਰਾ ਚੁਗ ਲਿਆ ਜੀ ਇੱਥੋਂ। ਨਹੀਂ ਜੀ, ਉਹ ਸੁਖਮਿੰਦਰ ਸਿੰਘ ਹੀ ਪੈਂਦਾ ਜੀ, ਉਹਨਾਂ ਦੀਆਂ ਆਈਡੀਆਂ ਦੇਖ ਲਓ ਤੁਸੀਂ ਚੱਲਦੀਆਂ ਹਰੇਕ ਜਗ੍ਹਾ। ਕਹਿੰਦਾ ਵੀ ਮੈਨੂੰ ਇਹਨਾਂ ਤੋਂ ਖਤਰਾ ਖਤਰਾ। ਉਹਦਾ ਲਾਇਸੈਂਸ ਵੀ ਜਮ੍ਹਾਂ ਰੱਖਿਆ, ਉਹਨਾਂ ਦਾ ਰਿਵਾਲਵਰ ਵੀ ਜਮ੍ਹਾਂ ਰੱਖਿਆ।
ਬਾਹਰਲੇ ਦੇਸ਼ ਛੱਡ ਕੇ ਆਇਆ ਉਹ ਪਿੰਡ ਦੀ ਖਾਤਰ। ਬਹੁਤ ਵਧੀਆ ਸਾਡੇ ਕੰਮ ਕੀਤੇ ਆ ਉਹਨੇ। ਪੰਚਾਇਤ ਘਰ ਦੇਖੋ, ਘਰ ਘਰ ਵੀ ਦੇਖੋ। ਜੇ ਕੋਈ ਗਰੀਬ ਬੰਦਾ ਜਾਂਦਾ ਸੀ, ਸਾਡੇ ਵਰਗਾ ਜਾਂਦਾ ਸੀ, ਰੋਟੀ ਛੱਡ ਕੇ ਵੀ ਨਾਲ ਤੁਰਦਾ ਸੀ। ਪਿੰਡ ਦਾ ਕੀ ਕੁਛ ਕਰਿਆ ਨੇ, ਸਾਨੂੰ ਸਭ ਪਤਾ ਵੀ ਇਹਨੇ ਕੀ ਕੰਮ ਕਰਿਆ ਸਾਡੇ। ਤੁਸੀਂ ਗਲੀਆਂ ਬੀਆਂ ਜਿੱਥੇ ਮਰਜ਼ੀ ਜਾ ਕੇ ਦੇਖੋ, ਇੰਨਾ ਬੰਦਾ ਹੀਰਾ ਸੀਗਾ ਆਪਦਾ। ਇਹਨੇ ਪਿੰਡ ਦੀ ਖਾਤਰ ਇਹਨੇ ਸ਼ਾਦੀ ਵੀ ਨਹੀਂ ਕਰਾਈ।
ਉਹ ਤਾਂ ਉਹਦਾ ਯਾਰ ਦੋਸਤ ਸੀ ਵੀਰੇ, ਕੋਈ ਉਹਨਾਂ ਦੀ ਦੁਸ਼ਮਣੀ ਨਹੀਂ ਸੀਗੀ। ਇਹ ਤਾਂ ਵੀ ਹੁਣ ਕਹਿ ਨਹੀਂ ਸਕਦੇ, ਤਾਂ ਜਦੋਂ ਜਾਂਚ ਹੋਊਗੀ, ਜਾਂਚ ਦੇ ਵਿੱਚ ਪਤਾ ਲੱਗ ਸਕਦਾ ਵੀ ਕੀ ਦੁਸ਼ਮਣੀ ਹੋਈ ਆ ਉਹਨਾਂ ਦਾ, ਕੀ ਰੌਲਾ ਪਿਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਪਿੱਛੇ ਜੇ ਸੁਖਬਿੰਦਰ ਸਿੰਘ ਕਲਕੱਤਾ ਦਾ ਜੋ ਵੱਡੇ ਸਮਾਜ ਸੇਵੀ ਸੀ, ਪਿੰਡ ਸਹਿਣਾ ਦੇ ਵਿੱਚ ਉਹਨਾਂ ਦਾ ਕਤਲ ਕੀਤਾ ਗਿਆ ਹੈ ਪਿੰਡ ਦੇ ਇੱਕ ਨੌਜਵਾਨ ਵੱਲੋਂ ਹੀ। ਉਹ ਕਿਹਾ ਜਾ ਰਿਹਾ ਵੀ ਕੋਈ ਲੈਣ ਦੇਣ ਦਾ ਸੰਬੰਧ ਸੀਗਾ, ਉਹਦਾ ਨਾਲ ਰਹਿੰਦਾ ਸੀ, ਉਹਦੇ ਹਮੇਸ਼ਾ ਭਰੋਸਾ ਕਰਦਾ ਸੀ, ਦੋਸਤ ਸੀਗਾ, ਪਿੰਡ ਦਾ ਹੀ ਸੀਗਾ। ਗੱਲਬਾਤ ਕਰਾਂਗੇ। ਉਦੋਂ ਤੋਂ ਹੀ ਉਹ ਧਰਨਾ ਜਾਰੀ ਹੈ ਵੀ ਜਿਹੜੇ ਉਹਦੇ ਦੋਸ਼ੀਆਂ ਨੂੰ ਇਨਸਾਫ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇ, ਤਾਂ ਕਰਕੇ ਧਰਨਾ ਲੱਗਿਆ ਵਾ। ਉਰੇ ਭਾਨਾ ਸਿੱਧੂ ਪਹੁੰਚੇ ਹੋਇਆ ਹੈ ਤੇ ਲੱਖਾ ਸਿਧਾਣਾ ਵੀ ਆਇਆ ਸੀ, ਅਮਿਤੋਜ ਮਾਨ, ਬਾਕੀ ਵੀ ਜਿਹੜੇ ਉਰੇ ਕਈ ਉਰੇ ਬੁਲਾਰੇ ਪਹੁੰਚੇ ਸੀਗੇ, ਲੀਡਰ ਸਾਹਿਬਾਨ ਵੀ ਆਏ ਸੀਗੇ, ਮੁਹੰਮਦ ਸਦੀਕ ਵੀ ਆਇਆ ਸੀਗਾ। ਅਸੀਂ ਗੱਲਬਾਤ ਕਰਾਂਗੇ ਸੁਖਵਿੰਦਰ ਸਿੰਘ ਜੀ ਦੇ ਮਾਮਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਇਹ ਜੀ ਸੁਖਮਿੰਦਰ ਸਿੰਘ ਤਾਂ ਜੀ ਬਹੁਤ ਵਧੀਆ ਬੰਦਾ ਸੀ, ਮੈਂਬਰ ਵੀ ਪਹਿਲਾਂ ਰਿਹਾ, ਫਿਰ ਸਰਪੰਚ ਹੀ ਆਪਦੀ ਮਾਤਾ ਜੀ ਨਾਲ ਜਿੱਤੀ ਮਾਤਾ ਜੀ, ਉਹਦੇ ਨਾਲ ਸਰਪੰਚ ਰਿਹਾ, ਔਰ ਸਰਪੰਚੀ ਕਰਿਆ। ਕਿਉਂ ਅਨਪੜ੍ਹ ਸੀ ਮਾਤਾ ਜੀ, ਉਹਨੂੰ ਜ਼ਿਆਦਾ ਨੌਲੇਜ ਸੀ, ਪੜ੍ਹਿਆ ਲਿਖਿਆ ਬੰਦਾ ਸੀਗਾ ਜੀ। ਬੰਗਾਲ ਦੀ ਧਰਤੀ ਤੇ ਪੜ੍ਹਿਆ ਸੀਗਾ ਜੀ, ਬਾਹਰਲੇ ਮੁਲਕਾਂ 'ਚ ਵੀ ਜਾ ਕੇ ਆਇਆ ਜੀ। ਉਹ ਉਹਨਾਂ ਤੋਂ ਇੱਕ ਜਿਹੜਾ ਹਸਪੀਟਲ ਆ ਜੀ, ਉਹ ਜਗ੍ਹਾ ਮੰਗ ਰਿਹਾ ਸੀ ਕਲੀਨਿਕ ਬਣਾਉਣ ਵਾਸਤੇ। ਉਹ ਕਹਿੰਦਾ ਸੀ ਵੀ ਇਹ ਸਾਰੀ ਪਟਵਾਰਖਾਨਾ ਹੋਲ ਐਰਾ ਵਗੈਰਾ ਜੋ ਹੈ ਸਾਰਾ ਇਕੱਠਾ ਕੀਤਾ ਜਾਵੇ, ਵੀ ਮੈਂ ਜਗ੍ਹਾ ਦੇਣ ਨੂੰ ਤਿਆਰ ਹਾਂ। ਇਹਨਾਂ ਨੇ ਉੱਥੋਂ ਉਸ ਨੂੰ ਟਾਰਗੇਟ ਕਰਦੇ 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 ਇਹ ਕਰਦੇ ਆ ਉਹ ਕਰਦੇ ਆ, ਉਹਦੀਆਂ ਗਰਾਂਟਾਂ ਰੋਕਣੀਆਂ ਸ਼ੁਰੂ ਕਰਤੀਆਂ। ਉਹਨੂੰ ਤਿੰਨ ਸਾਢੇ ਕੁ ਤਿੰਨ ਸਾਲ ਦਾ ਸਮਾਂ ਦਿੱਤਾ, ਸਰਪੰਚੀ ਕਰਨ ਦਾ ਪੰਚਾਇਤ ਘਰ ਬਣਾਇਆ ਆਪਣਾ, ਜੋ ਉਸਨੇ ਲਗਭਗ ਸੱਠ ਸੱਤਰ ਲੱਖ ਰੁਪਇਆ ਆਪਣੇ ਕੋਲੋਂ ਲਗਵਾਇਆ ਉਸ ਬੰਦੇ ਨੇ। ਉਸ ਦੀ ਗ੍ਰਾਂਟ ਵਿੱਚ ਵੀ ਰੁਕੀ ਹੋਈ ਸੀ। ਇਹਨਾਂ ਨੇ ਉਹਨੂੰ ਟਾਰਗੇਟ ਕਰਦੇ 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 ਆ ਠੱਗੀ ਦਾ ਸ਼ਿਕਾਰ ਕਰਿਆ ਵੀ ਉਹਨੂੰ ਐਂ ਕਰਾਂਗੇ, ਉਹਨੂੰ ਐਂ ਕਰਾਂਗੇ, ਤੈਨੂੰ ਗੋਲੀਆਂ ਮਾਰਾਂਗੇ, ਤੈਨੂੰ ਥੱਪੜ ਮਾਰਾਂਗੇ, ਤੈਨੂੰ ਉਹਦੇ ਅੰਦਰ ਦੇ ਦਾਂਗੇ, ਜੇਲ੍ਹਾਂ ਤੁੰਨ ਦਿਆਂਗੇ, ਐਂ ਕਰ ਦਾਂਗੇ। ਉਸ 'ਤੇ ਦੋ ਤਿੰਨ ਪਰਚੇ ਵੀ ਕਰਵਾਏ ਇਹਨਾਂ ਨੇ ਝੂਠੇ, ਆਣ ਕੇ ਐਂਡ 'ਤੇ ਇਹਨਾਂ ਨੇ ਉਸ ਨੂੰ ਕਤਲ ਕਰ ਦਿੱਤਾ ਜੀ।
ਪਹਿਲਾਂ ਤੋਂ ਦੁਸ਼ਮਣੀ ਸੀ ਕੋਈ ਉਹਦੇ ਨਾਲ, ਜਿਹੜਾ ਕਿਹਾ ਜਾ ਰਿਹਾ ਵੀ ਦੋਸਤ ਸੀਗਾ ਉਹਨਾਂ ਦਾ, ਦੋਸਤ ਸੀਗਾ ਜਿਹਨੇ ਗੋਲੀ ਮਾਰੀ ਆ?
ਕੋਈ ਦੁਸ਼ਮਣੀ ਨਹੀਂ ਜੀ, ਕੁਛ ਨਹੀਂ ਸੀ। ਇਹ ਲਾਭ ਸਿੰਘ ਉੱਗੋ ਨੇ ਮਰਵਾਈ ਆ ਜੀ ਗੋਲੀ।
ਇਹ ਕਿਉਂ ਜੀ, ਉਹਨੇ ਕਿਉਂ ਮਰਵਾਈ ਹੈ ਜੀ?
ਉਹਨੇ ਮਰਵਾਈ ਆ ਜੀ। ਆਹ ਜਿਹੜੇ ਵੀ ਇਹ ਬੋਲਦਾ ਸਾਡੇ ਖਿਲਾਫ ਐ ਕਰਦਾ, ਉਹ ਕਰਦਾ, ਖਿਲਾਫ ਉਹ ਕਿਹਦੇ ਬੋਲਦਾ ਸੀਗਾ? ਉਹ ਤਾਂ ਹਰੇਕ ਆਦਮੀ ਦੇ ਬ- ਬੋਲਦਾ ਸੀਗਾ, ਸੱਚ ਦੀ ਆਵਾਜ਼ ਉਠਾਉਂਦਾ ਸੀਗਾ।
ਹੂੰ ਤੁਸੀਂ ਲਾਭ ਲਾਭ ਸਿੰਘ ਉਗੋਕੇ ਨੂੰ ਜਿਹੜਾ ਐਮਐਲਏ ਉਹਨੂੰ ਦੋਸ਼ੀ ਕਰਾਰ ਦਿੰਦੇ ਹੋ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਵੀ ਉਹਦੇ ਵਿੱਚ ਹੱਥ ਹੋ ਸਕਦਾ।
ਹਾਂਜੀ, ਉਹਨੂੰ ਸਜ਼ਾ ਮਿਲੀ। ਹਾਂਜੀ ਹਾਂਜੀ, ਪੱਕਾ ਹੱਥ ਹੈ ਜੀ ਉਹਦਾ, ਸੌ ਪਰਸੈਂਟ ਹੱਥ ਹੈ ਜੀ।
ਹੂੰ ਅੱਛਾ ਜੀ।
ਹਾਂਜੀ,
ਜਿਹੜੇ ਅਫਸਰ ਨੇ, ਡੀਐਸਪੀ ਨੇ, ਐਸਐਸਪੀ ਨੇ, ਉਹ ਕਹਿ ਰਹੇ ਨੇ ਵੀ ਇਹਦਾ ਨਾਮ ਨਹੀਂ ਆਉਣਾ ਚਾਹੀਦਾ ਵਿੱਚ, ਵੀ ਇਹਨਾਂ ਦਾ ਐਮਐਲਏ ਦਾ ਕੋਈ ਹੱਥ ਨਹੀਂ ਹੈਗਾ ਵਿੱਚ। ਇਹ ਪ੍ਰਸ਼ਾਸਨ ਤਾਂ ਇਹ ਵੀ ਕਹਿ ਰਿਹਾ।
ਉਹਦਾ ਸਭ ਕੁਝ ਕਹਿਣਗੇ ਜੀ, ਉਹਨਾਂ ਦਾ ਕੀ ਕਹਿਣਾ, ਉਹਨਾਂ ਨੂੰ ਕਿਹੜਾ ਪਤਾ ਜੀ, ਉਹ ਕਿਹੜਾ ਕੋਲੇ ਰਹਿੰਦੇ ਸੀ ਇੱਥੇ। ਉਹ ਜਿਹੜੇ ਹੁਣ ਇੱਥੇ ਬੰਦੇ ਰਹਿੰਦੇ ਨੇ ਨਾਲ, ਉਹਨਾਂ ਨੂੰ ਪਤਾ ਨਹੀਂ ਕਿਤੇ ਪਿੰਡ ਦਿਆਂ ਨੂੰ, ਪਿੰਡ ਦੀ ਪੰਚਾਇਤ ਨੂੰ ਨਹੀਂ ਪਤਾ ਜੀ। ਜਿਹੜੇ ਕੰਮ ਕਰਾਉਂਦੇ ਸੀ ਸੰਸਥਾ ਦਾ, ਉਹਨਾਂ ਨੂੰ ਸਾਰਾ ਪਤਾ ਜੀ ਇਸ ਚੀਜ਼ ਦਾ।
ਇੱਕ ਬਹਿਸਬਾਜ਼ੀ ਵੀ ਹੋਈ ਸੀਗੀ ਲਾਭ ਸਿੰਘ ਉਗੋਕੇ ਨਾਲ ਜਿਹੜੀ ਉਹਦੇ ਪਿੱਛੇ ਕਲੀਨਿਕ ਪਿੱਛੇ, ਕਹਿੰਦੇ ਵੀ ਉੱਥੇ ਹਸਪੀਟਲ ਬਣਨਾ ਚਾਹੀਦਾ, ਉਹ ਕਹਿੰਦੇ ਕਲੀਨਿਕ ਹੀ ਬਣੂਗਾ, ਵੀ ਉਹਨੂੰ ਵੱਡਾ ਕਰਕੇ ਤੁਸੀਂ ਹਸਪੀਟਲ ਬਣਾਓ, ਉਹਦੇ ਵੀ ਕੋਈ ਬਹਿਸਬਾਜ਼ੀ ਹੋਈ ਆ।
ਹਾਂਜੀ ਹਾਂਜੀ, ਦੋ ਸਾਲ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ, ਉਹ ਕਹਿੰਦੇ ਵੀ ਪਟਵਾਰਖਾਨਾ, ਇੱਕ ਹਸਪੀਟਲ, ਇਸ ਚੀਜ਼ ਦੋ ਤਿੰਨ ਚੀਜ਼ਾਂ ਜੀ ਇਕੱਠੀਆਂ ਕਰ ਦਿਓ ਵੀ ਮੈਂ ਤੁਹਾਨੂੰ ਜਗ੍ਹਾ ਦੇ ਦਿੰਦਾ। ਵੀ ਇਹ ਕਹਿੰਦੇ ਜੀ ਨਹੀਂ ਇੱਥੇ ਹੀ ਜਾਣਾ। ਉਹ ਕਹਿੰਦਾ ਇਹਨੂੰ ਕਿਉਂ ਛੇੜਦੇ, ਤਾਂ ਇੱਥੇ ਹੀ ਰਹਿਣ ਦਿਓ, ਜਿਹੜਾ ਪੁਰਾਣਾ ਹਸਪੀਟਲ ਉਹਨੂੰ ਕਿਉਂ ਛੇੜ ਰਹੇ ਹੋ?
ਮਤਲਬ ਉਹ ਆਵਾਜ਼ ਚੱਕਦਾ ਸੀਗਾ ਲੋਕਾਂ ਦੀ, ਤਾਂ ਕਰਕੇ ਵੀ ਜਿਹੜੀ ਆਵਾਜ਼ ਦੱਬਣ ਦੀ ਦੱਬਤੀ ਉਹਨਾਂ ਨੇ, ਇਸ ਕਰਕੇ ਉਹਨੂੰ ਮਾਰਤਾ।
ਹਾਂਜੀ, ਹਾਂ ਹਾਂਜੀ ਹਾਂਜੀ, ਇਸੇ ਇਸੇ ਲਈ ਮਾਰਿਆ ਜੀ।
ਹੂੰ ਐ ਤਾਂ ਹੁਣ ਪਿੱਛੇ ਜੇ ਸਾਰੇ ਆਵਾਜ਼ਾਂ ਦੱਬੀਆਂ ਗਈਆਂ ਨੇ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਉਹ ਤਾਂ ਕਿਸੇ ਖਿਲਾਫ ਬੋਲਿਆ ਹੀ ਨਹੀਂ ਹੈਗਾ।
ਹਾਂਜੀ, ਉਹਨਾਂ ਨੂੰ ਵੀ ਮਾਰਿਆ ਜੀ,
ਵੈਸੇ ਤਾਂ ਦੀਪ ਸਿੱਧੂ ਜਿਹੜਾ ਆਪਣਾ ਸਿੱਧੂ ਮੂਸੇ ਵਾਲਾ, ਉਹਨੂੰ ਮਾਰਿਆ ਗਿਆ। ਦੀਪ ਸਿੱਧੂ ਉਹਦਾ ਵੀ ਕਹਿੰਦੇ ਐਕਸੀਡੈਂਟ ਹੋਇਆ, ਪਰ ਕਹਿੰਦੇ ਵੀ ਮਰਵਾਇਆ ਗਿਆ ਏ।
ਮਰਵਾਇਆ।
ਕਈ ਹੀਰੇ ਆਪਣੇ ਪੰਜਾਬ ਦੇ ਚਲੇ ਗਏ। ਲਾਅ ਐਂਡ ਆਰਡਰ ਕਿਵੇਂ ਦੇਖਦੇ ਹੋ?
ਇਹਨਾਂ ਨੇ ਸਾਰਾ ਕੁਝ ਹੀ ਦਿੱਤਾ ਜੀ, ਨੰਗਲ ਅੰਬੀਆਂ ਵੀ ਮਰਵਾਇਆ, ਸਿੱਧੂ ਮੂਸੇਵਾਲਾ ਵੀ ਮਰਵਾਇਆ, ਦੀਪ ਸਿੱਧੂ ਵੀ ਮਰਵਾਇਆ। ਆ ਹੁਣ ਇਹ ਵੀ ਸਾਡਾ ਹੀਰਾ ਚੁਗ ਲਿਆ ਜੀ ਇੱਥੋਂ, ਸੁਖਵਿੰਦਰ ਕਲਕੱਤਾ ਜੀ।
ਹੂੰ ਹੂੰ ਪਰ ਸਰਕਾਰਾਂ ਖਿਲਾਫ ਤਾਂ ਲੱਖਾ ਸਿਧਾਣਾ ਵੀ ਬੋਲਦਾ ਰਹਿੰਦਾ ਏ, ਦੀ ਆਪਣਾ ਭਾਨਾ ਸਿੱਧੂ ਬੋਲਦਾ ਜਾਂ ਅਮਿਤੋਜ ਮਾਨ, ਹਾਂ ਉਹ ਬੋਲਦਾ ਏ।
ਭਾਈ ਜਿਹੜੇ ਸੱਚ ਸੱਚ ਦੀ ਆਵਾਜ਼ ਉਠਾਉਂਦਾ ਜੀ, ਉਹਨਾਂ ਨੂੰ ਇਸ ਐਸੇ ਹੀ ਸ਼ਿਕਾਰ ਬਣਾਉਂਦੇ ਜੀ। ਹੋਰ ਇੰਗ ਬੜਿੰਗ ਕਰਕੇ ਇੱਧਰੋਂ ਇਹ ਕਰਦਾ ਜੀ, ਉਹ ਕਰਦਾ ਜੀ, ਇਹਨੂੰ ਚੱਕ ਕੇ ਜੇਲ੍ਹਾਂ 'ਚ ਤੁਹਾਨੂੰ ਉਹ ਕਰ ਦਿਓ, ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਯੋ ਕਰ ਦਾਂਗੇ, ਐਂਡ ਤੇ ਨਹੀਂ ਲੋਟ ਆਉਂਦੇ ਫਿਰ ਇਹ ਗੋਲੀ ਦਾ ਸ਼ਿਕਾਰ ਬਣਾ ਦਿੰਦੇ ਜੀ।
ਤੁਸੀਂ ਵੀ ਵੋਟਾਂ ਪਾਈਆਂ ਨੇ ਆਮ ਆਦਮੀ ਪਾਰਟੀ ਨੂੰ, ਤੁਸੀਂ ਆਪਾਂ ਸੋਚਿਆ ਸੀਗਾ ਵੀ ਤੀਜੀ ਸਰਕਾਰ ਕੋਈ ਲਿਆਈਏ ਵੀ ਬਦਲਾਅ ਆਊਗਾ, ਪਰ ਇਹ ਕਿੱਦਾਂ ਦਾ ਬਦਲਾਅ ਆ ਗਿਆ ਵੀ ਦਿਨ ਤੇ ਦਿਨ ਕਤਲ ਹੁੰਦੇ ਜਾਂਦੇ ਨੇ।
ਹਾਂਜੀ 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 ਹਾਂਜੀ, ਇਹ ਬਦਲਾਅ ਗੋਲੀਆਂ ਵੀ ਸਾਨੂੰ ਵੋਟਾਂ ਪਾਓ, ਤੁਸੀਂ ਗੋਲੀਆਂ ਖਾਓ।
ਹੂੰ
ਸਾਨੂੰ ਪੈਸੇ ਲਿਆਓ, ਤੁਸੀਂ ਆਪਦੇ ਕੰਮ ਕਰੋ। ਆਪਾਂ ਇਹਨਾਂ ਨੂੰ ਇਹ ਥੋੜੀ ਵਾਸਤੇ ਚੁਣਿਆ ਸੀ।
ਨਹੀਂ ਲੱਗਦਾ ਵੀ ਇਹ ਸਰਕਾਰ ਵਿੱਚ ਹੋਏ, ਪਹਿਲਾਂ ਤਾਂ ਹੁੰਦਾ ਆ ਰਿਹਾ, ਪਹਿਲਾਂ ਸਰਕਾਰਾਂ ਵਿੱਚ ਵੀ ਇੰਨਾ ਹੁੰਦਾ ਸੀ।
ਪਹਿਲਾਂ ਕਰਦੀਆਂ ਸੀਗੀਆਂ ਜੀ, ਉਹ ਇਹੋ ਜਿਹਾ ਕੁਝ ਨਹੀਂ ਸੀ ਕਰਦੀਆਂ ਜੀ। ਕਰਦੀਆਂ ਸੀ ਵੱਡੇ ਵੱਡੇ ਲੀਡਰਾਂ ਨੂੰ ਕਰਦੀਆਂ ਸੀ, ਪਰ ਉਹਨਾਂ ਦਾ ਪਤਾ ਨਹੀਂ ਸੀ ਲੱਗਦਾ, ਚੋਰ ਸੀ, ਉਹੀ ਚੋਰ ਇਹ ਹੋ ਗਏ।
ਹੂੰ ਆ ਪਿੰਡ ਦੇ ਵਾਸੀਆਂ ਨੂੰ ਪੁੱਛਾਂਗੇ ਕਿੱਦਾਂ ਦਾ ਸੀ- ਸੀਗਾ ਸੁਖਵਿੰਦਰ ਸਿੰਘ ਕਲਕੱਤਾ?
ਸੁਖਬਿੰਦਰ ਸਿੰਘ ਕਲਕੱਤਾ ਬਹੁਤ ਬੰਦਾ ਵਧੀਆ ਸੀ ਜੀ, ਹੀਰਾ ਬੰਦਾ ਵਧੀਆ ਸੀ।
ਬਹੁਤ
ਹੂੰ ਕੋਈ ਦੁਸ਼ਮਣੀ ਸੀ ਉਹਦੀ ਪਿੰਡ ਦੇ ਵਿੱਚ?
ਹਾਂ ਜੀ। ਨਾ ਜੀ।
ਖੈਬੜਬਾਜੀ ਸੀਗੀ ਕੋਈ, ਜਿਹੜਾ ਉਹਨਾਂ ਨੇ ਦੁਸ਼ਮਣੀ ਕੱਢੀ ਹੈ, ਕੋਈ ਪਹਿਲਾਂ ਵਾਲੀ ਕੋਈ ਜਿੱਦ ਰੱਖੀ ਹੋਣੀ ਤਾਂ ਮਾਰਿਆ ਗਿਆ?
ਨਹੀਂ ਜੀ, ਪਿੰਡ ਦੇ ਵਿੱਚ ਤਾਂ ਕੋਈ ਨਹੀਂ ਸੀਗਾ।
ਹੂੰ ਕੋਈ ਨਹੀਂ।
ਨਾ ਜੀ।
ਉਹ ਦੋਸਤ ਸੀਗਾ ਜਿਹਨੇ ਗੋਲੀ ਮਾਰੀ, ਉਹਦੇ ਨਾਲ ਰਹਿੰਦਾ ਸੀ ਕਹਿੰਦੇ, ਭਰੋਸਾ ਵੀ ਕਰਦਾ ਸੀ।
ਹਾਂ ਜੀ, ਉਹ ਨਾਲ ਨਾਲ ਰਹਿੰਦਾ ਸੀ ਜੀ ਉਹਦੇ ਬੰਦਾ ਹਰ ਵਕਤ।
ਉਹ ਚਾਰ ਪੰਜ ਸਾਲ ਤੋਂ ਨਾਲ ਰਹਿੰਦਾ ਸੀ। ਇਹਨਾਂ ਨੇ ਜਾ ਕੇ
ਫਿਰ ਉਹ ਇੰਨਾ ਭਰੋਸਾ ਕਿਵੇਂ ਕਰ ਲਿਆ ਉਹਦੇ ਪਰ, ਜਿਹੜਾ ਵੀ ਉਹਨਾਂ ਪਿਸਟਲ ਨਹੀਂ ਦੇਖ- ਦੇਖਿਆ?
ਉਹਨੂੰ ਉਹਨੂੰ ਪਤਾ ਸੀਗਾ ਵੀ ਇਸ ਚੀਜ਼ ਦਾ ਜੀ, ਵੀ ਇਹਦੇ ਨਾਲ ਰਹਿੰਦਾ, ਇੱਥੇ ਧਿਜੂਗਾ ਇਹ, ਵੀ ਇਹਨੂੰ ਪਤਾ ਨਹੀਂ ਲੱਗਣਾ, ਸਾਡੇ ਤੇ ਧਿਜਣਾ ਨਹੀਂ ਇਸ ਬੰਦੇ ਨੇ।
ਐ ਮੈਂ ਵੀ ਇਹ ਵੀ ਸੁਣਿਆ ਵੀ ਨਸ਼ੇ ਖਿਲਾਫ ਬੋਲਦਾ ਸੀਗਾ ਉਹ ਬੰਦਾ, ਜਿਹੜਾ ਦੂਆ ਸੀਗਾ ਉਹ ਨਸ਼ੇ ਵੀ ਕਰਦਾ ਸੀ।
ਨਸ਼ੇ ਖਿਲਾਫ ਬੋਲਦਾ ਸੀ, ਬਹੁਤ ਜ਼ਿਆਦਾ ਬੋਲਦਾ ਸੀ ਨਸ਼ੇ ਖਿਲਾਫ ਤਾਂ। ਛੇ ਸਾਲ ਦਾ ਨਾਲ ਰਹਿੰਦਾ ਸੀ, ਉਹਦਾ ਇਲਾਜ ਵੀ ਕਰਵਾਇਆ ਨੇ, ਕੋਠੇ ਤੋਂ ਡਿੱਗ ਪਿਆ ਸੀ ਉੱਪਰੋਂ, ਉਹਦਾ
ਉਹਦਾ ਇਲਾਜ ਵੀ
ਅੱਛਾ, ਉਹਦਾ ਇਲਾਜ ਵੀ ਕਰਾਇਆ, ਫੇਰ ਵੀ ਉਹਨੇ ਮਾਰਤਾ
ਇਲਾਜ ਕਰਵਾਇਆ।
ਹਾਂਜੀ ਉਹ
ਨਾ।
ਰੋਸ਼ਨੀ ਚਲੀ ਗਈ।
ਇਲਾਜ ਕਰਵਾਇਆ ਜੀ ਉਹ ਬੰਦੇ ਨੇ।
ਘਰ ਵੀ ਪਵਾਇਆ ਜੀ।
ਸਾਰੇ ਇਹਨਾਂ ਤੋਂ ਵੀ ਪੰਜ ਸੌ, ਦੋ ਸੌ ਤੇ ਇੱਥੋਂ ਚਾਰ ਸੌ ਉਹਨਾਂ ਤੋਂ, ਉਹਦਾ ਪੈਸੇ ਇਕੱਠੇ ਕਰ ਕਰਕੇ ਉਹਦਾ ਇਲਾਜ ਕਰਵਾਇਆ। ਆਓ ਐਂਡ ਤੇ ਆ ਕੇ ਉਸਨੇ ਗੋਲੀ ਮਰਵਾਤੀ। ਲਾਭ ਉੱਗੋ ਕੇ ਨੇ ਮਰਵਾਈ ਜੀ।
ਤੇ ਇਹ ਵੀ ਸੁਣਿਆ ਵੀ ਕਹਿੰਦੇ ਦੂਆ ਜਿਹੜਾ ਬੰਦਾ ਉਹ ਵੀ ਬਾਹਰੋਂ ਆਇਆ ਸੀਗਾ ਕਿਤੋਂ, ਵੀ ਉਹ ਬਾਹਰੋਂ ਉਰੇ ਸਾਰਾ ਜ਼ਮੀਨ ਉਹ ਕੋਲ ਪੈਸਾ ਪੈਸਾ ਹੈ ਨਹੀਂ ਸੀ ਕਿ ਕਿਸੇ ਨੇ ਪੈਸੇ ਪੂਸੇ ਦੇ ਕੇ ਮਰਵਾਤਾ, ਵੀ ਪੈਸੇ ਦੀ ਲੋੜ ਸੀ ਉਹਨੂੰ।
ਪੈਸੇ ਤਾਂ ਫਿਰ ਇਹਨਾਂ ਨੇ ਦਿੱਤੇ ਜੀ, ਹੋਰ ਕਿਹਨੇ ਦਿੱਤੇ ਜੀ? ਉਹਦਾ ਹੈ ਨਹੀਂ ਸੀ, ਇਸ ਲਾਇਕ ਦੇ ਹੀ ਨਹੀਂ ਸੀ ਉਹ।
ਕੋਈ ਕੋਈ ਮੀਡੀਆ ਸਾਹਮਣੇ ਕੋਈ ਸਬੂਤ ਆਏ ਨੇ, ਕੋਈ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਉਹਦਾ ਉਹਦਾ ਲਾਭ ਉਗੋਕੇ ਦਾ ਹੱਥਾਂ ਵਿੱਚ, ਜਾਂ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਵੀ ਸਰਕਾਰ ਨਾਲ ਰਲਿਆ ਵਾ?
ਨਹੀਂ ਜੀ, ਉਹ ਸੁਖਮਿੰਦਰ ਸਿੰਘ ਹੀ ਪੈਂਦਾ ਜੀ, ਉਹਨਾਂ ਦੀ ਆਈਡੀਆਂ ਦੇਖ ਲਓ ਤੁਸੀਂ ਚੱਲਦੀਆਂ ਹਰੇਕ ਜਗ੍ਹਾ। ਕਹਿੰਦਾ ਵੀ ਮੈਨੂੰ ਇਹਨਾਂ ਤੋਂ ਖਤਰਾ ਖਤਰਾ। ਉਹਦਾ ਲਾਇਸੈਂਸ ਵੀ ਜਮ੍ਹਾਂ ਰੱਖਿਆ, ਉਹਨਾਂ ਦਾ ਰਿਵਾਲਵਰ ਵੀ ਜਮ੍ਹਾਂ ਰੱਖਿਆ। ਐਂਡ ਤੇ ਆ ਕੇ ਇਹਨਾਂ ਨੂੰ ਪਤਾ ਸੀਗਾ ਵੀ ਅੱਜ ਇਹਦੇ ਕੋਲ ਹੈ ਨਹੀਂ, ਉਹ ਉਸ ਦਿਨ ਉਹਨਾਂ ਨੇ ਉਹਦਾ ਕਤਲ ਕਰਵਾ ਦਿੱਤਾ ਜੀ।
ਹੂੰ ਜਦੋਂ ਪਹਿਲਾਂ ਤਾਂ ਉਹਨੂੰ ਲੱਗਦਾ ਸੀਗਾ ਵੀ ਇਹ ਨਸ਼ਾ ਕਰਦਾ ਹੈ ਨਾ, ਜਿਹੜਾ ਨਾਲ ਸੀ ਉਹਦੇ, ਫਿਰ ਉਹ- ਉਹਨੂੰ ਕੈਬਨ ਦੇ ਵਿੱਚ ਕਿਉਂ ਬੁਲਾਇਆ? ਕੈਬਨ ਕੈਬਨ ਦੇ ਵਿੱਚ ਉਹਨੇ ਕਿਵੇਂ ਇੰਨਾ ਇੰਨਾ ਕਿਉਂ ਭਰੋਸਾ ਕੀਤਾ ਉਹਦੇ ਪਰ?
ਕੈਬਨ ਦੇ ਵਿੱਚ ਨਹੀਂ ਬੁਲਾਇਆ ਜੀ, ਉਸਨੇ ਫੋਨ ਕਰਿਆ, ਸੁਖਮਿੰਦਰ ਕਿੱਥੇ ਆ, ਮੈਂ ਤੈਨੂੰ ਮਿਲਣਾ।
ਅੱਛਾ ਅੱਛਾ, ਖੁਦ ਆਇਆ ਸੀਗਾ ਉਹ, ਫਿਰ ਉਹਨੇ ਅੰਦ- ਅੰਦਰ ਐਂਟਰ ਕਰਤਾ ਵੀ ਗੱਲਾਂ ਬਾਤਾਂ ਵੀ ਹੋਈਆਂ ਉੱਥੇ ਫਿਰ ਜਦੋਂ ਗੋਲੀ ਚੱਲੀ ਆ?
ਹਾਂਜੀ। ਨਹੀਂ ਨਹੀਂ ਜੀ, ਉਹ ਆਇਆ, ਹੋਰ ਬਾਈ ਜੀ ਕੀ ਹਾਲ ਨੇ, ਠੀਕ ਹੈ ਜੀ। ਉਹ ਨਾਲ ਬੰਦਾ ਬੈਠਾ ਸੀ ਜਿਹੜਾ, ਉਹ ਵੈਸੇ ਹੀ ਬੈਠਾ ਸੀ, ਉਹਦੇ ਮਗਰ ਦੀ ਗਿਆ, ਹੱਥ ਮਿਲਾਇਆ, ਚੱਲ ਕੇ ਆ ਕੇ ਅੰਦਰ ਗਿਆ, ਕੀਤਾ, ਮੁੜ ਕੇ ਆਇਆ, ਉਸਨੇ ਆ ਕੀਤਾ, ਚਲੋ ਜੀ ਪਿੱਛੇ ਕਰਤਾ।
ਅੱਛਾ ਜੀ, ਇੱਕੋ ਦਾ ਮਤਲਬ ਪਿੱਛੋਂ ਗੋਲੀ ਚਲਾਈ ਤੀ, ਗੋਲੀ ਪਿੱਛੋਂ ਚੱਲੀ ਆ ਸਾਈਡ ਤੋਂ ਜੀ, ਬਿਲਕੁਲ ਨਹੀਂ ਪਤਾ ਲੱਗਿਆ ਸੁਖਵਿੰਦਰ ਸਿੰਘ ਨੂੰ।
ਨਹੀਂ, ਸਾਈਡ ਤੋਂ ਜੀ, ਸਾਈਡ ਤੋਂ ਜੀ। ਨਾ ਜੀ ਨਾ ਨਾ, ਉਹਦਾ ਫੋਨ ਤੇ ਗੱਲ ਕਰੀ ਜਾਂਦਾ ਸੀ, ਐ ਫੋਨ ਤੇ ਬੈਠਾ, ਉਹਨੇ ਆਇਆ ਟਿਚ ਕਰਕੇ ਬਾਹਰ ਗਿਆ। ਉਹਦੇ ਨਾਲ।
ਇਹ ਪਰ ਇਹਨਾਂ ਦਾ ਪਰਿਵਾਰ ਵਿੱਚ ਕੌਣ ਕੌਣ ਹੈ ਜੀ ਹੋਰ? ਇਹ ਇਕੱਲੇ ਸੀਗਾ? ਵਿਆਹ ਹੋਇਆ ਵਾ ਸੀ ਇਹਨਾਂ ਦਾ, ਸ਼ਾਦੀ ਹੋਈ ਵੀ ਸੀ?
ਨਹੀਂ ਜੀ, ਇਕੱਲਾ ਨਹੀਂ, ਇਕੱਲਾ ਜੀ, ਦੋ ਭਰਾ ਸੀਗੇ ਜੀ, ਇੱਕ ਭੈਣ ਆ ਜੀ।
ਅੱਛਾ ਅੱਛਾ। ਵੈਸੇ ਇਹਨਾਂ ਦਾ ਵਿਆਹ ਨਹੀਂ ਹੋਇਆ ਵਾ?
ਨਹੀਂ ਜੀ ਨਹੀਂ, ਮੈਡਮ ਮੈਡ ਸੀਗੇ।
ਹਾਂ, ਮਤਲਬ ਹਰੇਕ ਜਗ੍ਹਾ ਪਹੁੰਚਦੇ ਸੀਗੇ, ਜਦੋਂ ਕੌਮੀ ਸਾਹਿਬ ਮੋਰਚਾ ਸੀ ਉੱਥੇ ਵੀ ਜਾਂਦੇ ਸੀ, ਕਿਤੇ ਵੀ ਧਰਨਾ ਲੱਗਦਾ ਸੀ ਪਹੁੰਚਦੇ ਸੀ, ਕਿਸਾਨੀ ਅੰਦੋਲਨ ਵਿੱਚ।
ਹੁਣ ਤਾਂ ਜੀ ਇਹ ਇੰਗਲੈਂਡ ਸੱਦ ਲਓ ਜੀ, ਇੰਗਲੈਂਡ ਵੀ ਚਲਿਆ ਜਾਂਦਾ ਸੀ, ਅਮਰੀਕਾ ਸੱਦ ਲਓ ਉੱਥੇ ਵੀ ਚਲਿਆ ਜਾਂਦਾ ਸੀ, ਕੈਨੇਡਾ ਸੱਦ ਲਓ ਉੱਥੇ ਵੀ ਚਲਿਆ ਜਾਂਦਾ ਸੀ, ਪਰ ਹਰੇਕ punjab ਦੀ ਧਰਤੀ ਤੇ ਹਰੇਕ ਜਗ੍ਹਾ ਜਾਂਦਾ ਸੀ।
ਪਿੰਡ ਦੀ ਉਹਨੂੰ ਫਿਕਰ ਸੀ, ਤਾਂ ਵੀ ਬਾਹਰੋਂ ਆਏ ਸੀਗਾ, ਇੰਗਲੈਂਡ ਗਿਆ ਵੀ ਚੰਗਾ ਭਲਾ ਵਧੀਆ ਨਾ ਸੈੱਟ ਸੀਗਾ, ਪਰ ਫਿਰ ਫਿਕਰ ਸੀ ਪਿੰਡ ਦੀ ਵੀ ਪਿੰਡ ਨੂੰ ਵਧੀਆ ਬਣਾਵਾਂ।
ਉਹੀ ਤਾਂ ਉਹਨੂੰ ਐਂ ਸੀ ਵੀ ਮੈਂ ਗਰੀਬ ਲੋਕਾਂ ਦੀ ਸੇਵਾ ਕਰਾਂ ਜੀ, ਮੈਂ ਤੇਰੀ ਸੇਵਾ ਇੱਥੇ ਹੀ ਲੇਖੇ ਲੱਗੇ ਜੀ।
ਹਾਂਜੀ।
ਬਾਹਰਲੇ ਦੇਸ਼ ਛੱਡ ਕੇ ਆਇਆ ਉਹ ਪਿੰਡ ਦੀ ਖਾਤਰ। ਬਹੁਤ ਵਧੀਆ ਸਾਡੇ ਕੰਮ ਕੀਤੇ ਆ ਉਹਨੇ। ਪੰਚਾਇਤ ਘਰ ਦੇਖੋ, ਘਰ ਘਰ ਵੀ ਦੇਖੋ। ਜੇ ਕੋਈ ਗਰੀਬ ਬੰਦਾ ਜਾਂਦਾ ਸੀ, ਸਾਡੇ ਵਰਗਾ ਜਾਂਦਾ ਸੀ, ਰੋਟੀ ਛੱਡ ਕੇ ਵੀ ਨਾਲ ਤੁਰਦਾ ਸੀ, ਸਾਡੇ ਨਾਲ ਰੋਟੀ ਛੱਡ ਕੇ ਵੀ ਤੁਰਦਾ ਸੀ। ਪਰ ਸਾਡੇ ਪਿੰਡ ਦਾ ਬੰਦਾ ਹੀਰਾ ਸੀ ਇਹ।
ਜਿਹੜਾ ਹਰਜਿੰਦਰ ਸਿੰਘ ਹੈ ਜੀ, ਉਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ? ਉਹਨਾਂ ਦਾ ਪਰਿਵਾਰ ਜਿਹਨੇ ਮਾਰਿਆ ਜੀ?
ਹਰਿੰਦਰ ਸਿੰਘ ਉਹ ਤਾਂ ਜੀ ਮੇਰੇ ਆਪਾਂ ਜਾਣਦੇ ਨਹੀਂ ਉਹਨੂੰ ਇੰਨਾ, ਇਹ ਪਿੰਡ ਦਾ ਕਿੱਥੋਂ ਦਾ, ਪਰ ਉਹ ਵੈਸੇ ਇਹਦੇ ਨਾਲ ਕਦੇ
ਪਿੰਡ ਦਾ ਨਹੀਂ ਹੈਗਾ ਜੀ ਉਹ, ਸਹਿਣੇ ਪਿੰਡ ਦਾ ਜੀ? ਪਿੰਡ ਦਾ ਨਹੀਂ ਜਿਹਨੇ ਮਾਰਾ ਮਾਰਿਆ ਜੀ, ਉਹ ਪਿੰਡ ਦਾ ਹੀ ਜਿਹਨੇ ਮਾਰਿਆ।
ਹਾਂ, ਪਹਿਲਾਂ ਗਿੱਲ ਕੋਠਿਆਂ 'ਚ ਰਹਿੰਦੇ ਸੀਗੇ ਜੀ, ਹੁਣ ਉਹ ਪਿੰਡ ਰਹਿੰਦੇ ਸੀਗੇ। ਪਿੰਡ ਉਹਨਾਂ ਨੂੰ ਘਰ ਬਾਰ ਵੀ ਪਾ ਕੇ ਦਿੱਤਾ, ਸਾਰਾ ਕੁਝ ਕਰਕੇ ਦਿੱਤਾ, ਉਹਦਾ ਇਲਾਜ ਵੀ ਕਰਵਾਇਆ, ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਸੀ ਉਹਦੀ, ਪੂਰਾ ਇਲਾਜ ਕਰਵਾਇਆ ਉਹਨੇ ਜਿੰਨਾ ਵੀ ਤੁਸੀਂ ਕਹਿੰਦੇ।
ਹੂੰ।
ਫੇਰ ਵੀ ਉਹਨਾਂ ਦਾ ਘਰੇ ਵੀ ਖਰਚਾ, ਉਹਦਾ ਪਿਓ ਵੀ ਬੀਵੜੀਆਂ ਮਾਈਆਂ ਤੇ ਰਖਾਇਆ, ਪਤਾ ਨਹੀਂ ਪੰਜ ਹਜ਼ਾਰ ਤੇ ਸੱਤ।
ਮਤਲਬ ਇੰਨੀ ਹੈਲਪ ਕੀਤੀ ਫੇਰ ਵੀ ਇੰਨਾ ਮਤਲਬ ਗੋਲੀ ਕਿਵੇਂ ਚਲਾਤੀ ਉਹਦੇ ਉੱਪਰ?
ਤਾਂ ਐਂ ਸੀਗਾ ਜੀ, ਦੋਸਤ ਹੈਗਾ ਵੀ ਚੱਲ ਊਂ ਆ ਗਿਆ ਮੇਰੇ ਕੋਲੇ, ਜਿਵੇਂ ਹੁਣ ਇਹ ਮੇਰੇ ਕੋਲੇ ਆ ਜੇ ਜਾਂ ਤੁਸੀਂ ਆ ਜਾਓ ਮੇਰੇ ਕੋਲੇ, ਹੁਣ ਕੀ ਪਤਾ ਹੁੰਦਾ ਮੇਰੇ ਕੀ ਮਾਰੂ।
ਨਹੀਂ ਫਿਰ ਤਾਂ ਅੱਜ ਕੱਲ੍ਹ ਤਾਂ ਇਹੋ ਜਿਹਾ ਜ਼ਮਾਨਾ ਆ ਗਿਆ, ਕਲਯੁੱਗ ਆ ਗਿਆ ਵੀ ਕਿਸੇ ਦਾ ਭਰੋਸਾ ਵੀ ਨਹੀਂ ਕਰ ਸਕਦੇ, ਜਿਹਦੀ ਹੈਲਪ ਕੀਤੀ ਆ ਉਹੀ ਆਪਣੇ ਗੋਲੀ ਮਾਰ ਸਕਦਾ।
ਸਾਡੇ ਪਿੰਡ ਦਾ ਬੰਦਾ ਤਾਂ ਹੀਰਾ ਸੀਗਾ, ਸਾਨੂੰ ਪਤਾ ਹੁਣ ਸਾਰੇ ਪਿੰਡ ਦੀ ਰੋਟੀ ਛੁੱਟੀ ਵੀ ਆ। ਅੱਜ ਚੌਥਾ ਪੰਜਵਾਂ ਦਿਨ ਆ, ਮੈਂ ਇੱਥੇ ਹੀ ਆ, ਮੈਂ ਘਰੇ ਨਹੀਂ ਗਿਆ।
ਇਕੱਠ ਵੱਧ ਰਿਹਾ ਜੀ।
ਹਾਂਜੀ ਹਾਂ ਹਾਂਜੀ, ਪੂਰਾ ਦਿਨ ਪਰ ਰਾਤ ਇੱਥੇ ਡਿਊਟੀ ਲਾਈ ਦੀ ਆ ਵੀ ਨਾ ਸਾਡੇ ਪਿੰਡ ਦਾ ਬੰਦਾ ਹੀਰਾ ਸੀ।
ਕੀ ਲੱਗਦਾ ਹੁਣ ਦੋਸ਼ੀਆਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਜਿਨ੍ਹਾਂ ਨੇ ਮਰਵਾਇਆ?
ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਸ ਬੰਦੇ ਨੂੰ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹ ਜਿਹੇ ਬੰਦਿਆਂ ਨੂੰ। ਇਹ ਐਮ ਐਲ ਏ ਦੇ ਲਾਇਕ ਨਹੀਂ ਹੈ। ਉਹ ਜੋ ਸਾਡਾ ਹੀਰਾ ਸੀ ਸਰਪੰਚ ਸੁਖਮਿੰਦਰ ਸਿੰਘ ਕਲਕੱਤਾ, ਬਹੁਤ ਵਧੀਆ ਇਨਸਾਨ ਸੀਗੇ ਜੀ, ਸਾਡੇ ਖੁਦ ਸਕੇ ਭਾਣਜੇ ਸੀਗੇ ਜੀ।
ਸਾਨੂੰ ਪਤਾ ਪਿੰਡ ਦਾ ਜੀ, ਸਾਨੂੰ ਪਤਾ ਪਿੰਡ ਦਾ ਕੀ ਕੁਛ ਕਰਿਆ ਨੇ, ਸਾਨੂੰ ਸਭ ਪਤਾ ਵੀ ਇਹਨੇ ਕੀ ਕੰਮ ਕਰਿਆ। ਸਾਡੇ ਤੁਸੀਂ ਗਲੀਆਂ ਵੀਹੀਆਂ ਜਿੱਥੇ ਮਰਜ਼ੀ ਜਾ ਕੇ ਦੇਖੋ, ਇੰਨਾ ਬੰਦਾ ਹੀਰਾ ਸੀਗਾ ਆਪਦਾ। ਇਹਨੇ ਪਿੰਡ ਦੀ ਖਾਤਰ ਇਹਨੇ ਸ਼ਾਦੀ ਵੀ ਨਹੀਂ ਕਰਾਈ, ਆਪਦਾ ਵੀ ਕਮਾ ਲਿਆ।
ਹੂੰ।
ਇਹਨੂੰ ਐ ਸੀ ਵੀ ਸ਼ਾਦੀ ਕਰਾ ਲਈ ਮੈਂ ਆਪਦੇ ਪਰਿਵਾਰ 'ਚ ਰਹਿ ਜਾਊਂਗਾ।
ਘਰ ਦੇ ਰੋਕਦੇ ਹੋਣੇ ਵੀ ਹੈ ਨਾ, ਘਰ ਦੇ ਵੀ ਰੋਕਦੇ ਹੋਣੇ ਵੀ ਤੂੰ ਐਨੇ ਵੀ ਨਾ ਪੰਗੇ ਲੈ ਸਰਕਾਰਾਂ ਨਾਲ, ਵੀ ਸਰਕਾਰਾਂ ਕੁਝ ਵੀ ਕਰਾ ਸਕਦੀਆਂ ਨੇ।
ਮੈਂ ਤੂੰ ਜਨਤਾ ਦਾ ਮਾਂ ਸੀਗੀ, ਮਾਂ ਦੂਜਾ ਭਾਈ ਸੀ ਛੋਟਾ, ਤੇ ਕੀ ਕਰੇ ਮਾਤਾ ਦੀ ਵੀ ਨਹੀਂ ਮੰਨਦਾ ਨਹੀਂ, ਪਿੰਡ ਦੀ ਖਾਤਰ ਤੁਰਦਾ ਸੀ। ਮਾਤਾ ਵੀ ਕਹਿੰਦੀ ਵੀ ਤੁਸੀਂ ਤੁਰੋ, ਕੋਈ ਗੱਲ ਨਹੀਂ, ਕਰੋ ਕੰਮ। ਕੀਤਾ ਕੰਮ, ਬਹੁਤ ਵੋਟ ਤੇ ਜਿੱਤਿਆ ਜੀ।
ਹਾਂ ਜੇ ਪੰਤਾਲੀ ਸੌ ਵੋਟ ਤੇ ਘੱਟ ਤੋਂ ਘੱਟ ਜਿੱਤੇ ਆ ਉਹ।
ਕਹਿੰਦੇ ਐਮਐਲਏ ਨਾਲ ਹਰੇਕ ਵਾਰੀ ਅੜਦਾ ਸੀਗਾ।
ਅੜਦਾ ਸੀਗਾ ਜੀ, ਅੜਦਾ ਸੀਗਾ, ਵਿੱਚ ਅੜਦਾ ਸੀ ਉਹਦੇ ਨਾਲ। ਉਹ ਅੜਦਾ ਸੀ ਪਿੰਡ ਦੀ ਖਾਤਰ, ਸੇਵਾ ਦੀ ਖਾਤਰ ਵੀ ਤੁਸੀਂ ਪਿੰਡ ਦਾ ਕੰਮ ਕਰੋ।
ਨਹੀਂ, ਨਾਲੇ ਤਾਂ ਸਰਕਾਰ ਇਹ ਕਹਿੰਦੀ ਸੀ ਆਮ ਆਦਮੀ ਪਾਰਟੀ ਦੀ ਵੀ ਤੁਸੀਂ ਬੋਲੋ, ਜੋ ਤੁਸੀਂ ਬੋਲੋ ਸੱਚਾਂ ਸੱਥਾਂ ਵਿੱਚ ਬੋਲੋ ਹਨਾ, ਵੀ ਆਪਣੇ ਹੱਕ ਦੱਸੋ।
ਹਾਂ ਹਾਂ ਹਾਂ
ਜੇ ਹੁਣ ਹੱਕ ਹੱਕ ਲੈਣ ਲੱਗ ਗਏ ਤਾਂ ਹੁਣ ਏਦਾਂ ਹੋਣ ਲੱਗ ਗਿਆ।
ਭਗਵੰਤ ਮਾਨ ਜਦੋਂ ਐਮਪੀ ਸੀਗਾ ਜੀ, ਉਦੋਂ ਆਇਆ, ਉਹਨੇ ਜਦੋਂ ਪੰਚਾਇਤ ਘਰ ਸਾਡਾ ਦੇਖਿਆ, ਉਹ ਕਹਿੰਦਾ ਵੀ ਸਰਪੰਚ ਚਾਹੀਦਾ ਤੇ ਇਹ ਚਾਹੀਦਾ, ਇਹਨੂੰ ਥਾਪੀ ਦਿੱਤੀ। ਉਦਘਾਟਨ ਕਹਿੰਦਾ ਮੈਂ ਕਰਕੇ ਜਾਊਂ, ਪਰ ਆਉਣਾ ਮੁੜ ਕੇ ਕਿਹਨੇ ਸੀ?
ਹੁਣ ਪਿੰਡ ਦੇ ਵਿੱਚ ਵਿੱਚ ਕੀ ਪਿੰਡ ਦੇ ਵਿੱਚ ਕੀ ਕੀ ਕਰਵਾਇਆ ਏ, ਜਾਂ ਕਿਤੇ ਗ੍ਰਾਂਟਾਂ ਰੁਕੀਆਂ ਵੀ ਨੇ ਜਦੋਂ ਬਹਿਸਬਾਜ਼ੀ ਹੁੰਦੀ ਸੀ ਲਾਭ ਹੋ ਕੇ ਨੇ?
ਨਾ ਜੀ, ਗਰੀਬ ਜਨਤਾ ਜਾਂਦੀ ਸੀ, ਕਿਸੇ ਦੀ ਪੈਨਸ਼ਨ ਅੜੀ ਵੀ ਸੀ, ਨਰੇਗਾ ਦਾ ਕੰਮ ਅੜਿਆ ਹੋਵੇ, ਸਭ ਨੂੰ ਲੈ ਕੇ ਜਾਂਦਾ ਸੀ, ਸਭ ਦੇ ਹੈਲਪ ਕਰਦਾ ਸੀਗਾ। ਜਿੱਥੇ ਮਰਜ਼ੀ ਨਰੇਗਾ ਵਾਲਿਆਂ ਨੇ ਸੱਦ ਲੈਣਾ, ਨਹਿਰ ਤੇ ਕੰਮ ਕਰਦੇ ਆ ਨਹਿਰ ਤੇ ਵਗ ਜਾਣਾ, ਸੂਏ ਤੇ ਕੰਮ ਕਰਦੇ ਆ ਸੂਏ ਤੇ ਵਗ ਜਾਣਾ, ਸਾਰਿਆਂ ਦੀ ਐਡੀ ਹੈਲਪ ਕਰਦਾ ਸੀ ਬੰਦਾ ਉਹ।
ਤੇ ਇਹ ਵੀ ਦੱਸਿਆ ਜਾ ਰਿਹਾ ਜਿਹੜੇ ਹਰਜਿੰਦਰ ਸਿੰਘ ਜਿਨ੍ਹਾਂ ਨੇ ਕਤਲ ਕੀਤਾ ਨਾ, ਗੋਲੀ ਮਾਰੀ ਹੈ, ਉਹਦੀਆਂ ਫੋਟੋਆਂ ਕਹਿੰਦੇ ਰਾਜਾ ਵੜਿੰਗ ਨਾਲ ਵੀ ਨੇ। ਕੀ ਲੱਗਦਾ ਵੀ ਕਾਂਗਰਸ ਦਾ ਵੀ ਹੱਥ ਹੋ ਸਕਦਾ?
ਹੁਣ ਜੀ ਆਪਾਂ ਖੜੇ ਆ ਜੀ, ਤੁਸੀਂ ਇਹ ਪੱਤਰਕਾਰ ਹੋ ਜੀ, ਫੋਟੋ ਤਾਂ ਤੁਹਾਡੇ ਨਾਲ ਵੀ ਹੋ ਜਾਣਗੀਆਂ ਜੀ। ਜੇ ਇਹ ਥੋੜ੍ਹੀ ਆ ਵੀ ਇੱਕ ਪਾਰਟੀ ਨਾਲ ਫੋਟੋਆਂ ਖਿਚਾ ਲਈਆਂ ਵੀ ਉਹਦੇ ਨਾਲ ਫਿਰਦਾ ਉਹਨਾਂ ਨੇ ਕਰਾਤਾ ਹੋਊ, ਇਹ ਇਹਨੇ ਵੀ ਇਹਨਾਂ ਦੇ ਨਾਲ ਵੀ ਫੋਟੋ ਹੋਣਗੀਆਂ ਕਿਤੇ ਨਾ ਕਿਤੇ, ਆਮ ਪਾਰਟੀ ਨਾਲ ਵੀ ਫੋਟੋ ਹੋਣਗੀਆਂ। ਇੱਥੇ ਭਗਵੰਤ ਮਾਨ ਸਿੰਘ ਪਿੰਡ ਚ ਆਉਂਦੇ ਰਹੇ ਆ, ਇਹ ਬਹੁਤ ਵਧੀਆ ਇਨਸਾਨ ਸੀਗੇ ਜੀ। ਆਹ ਇਨਸਾਨ ਦਾ ਸਾਨੂੰ ਪਾਤਾ ਮੁੱਲ ਇਹਨਾਂ ਨੇ, ਲਾਭ ਸਿੰਘ ਉਗੋਕੇ ਨੇ ਕਹਿ ਕੇ ਉਹਨੂੰ ਥਾਪੀਆਂ ਦਿੱਤੀਆਂ, ਅਸੀਂ ਇਹ ਕਰ ਦਾਂਗੇ ਤੁਹਾਡੇ ਵਾਸਤੇ, ਅਸੀਂ ਉਹ ਕਰ ਦਾਂਗੇ। ਆ ਲੈ ਕੇ ਵੋਟਾਂ ਬਟੋਰ ਕੇ ਆ ਬਣਾਤਾ ਵਿਚਾਰਾ ਕਤਲ ਦਾ ਸ਼ਿਕਾਰ ਉਹਨਾਂ ਨੂੰ।
ਘਰ ਦੀ ਬੀਹੀ ਜਾ ਕੇ ਦੇਖਿਆ, ਉਹਦੀ ਜਮਾ ਕੱਚੀ ਆ, ਉਹਦੇ ਘਰ ਨੂੰ ਵੀ ਪੱਕੀ ਨਹੀਂ, ਸੱਤ ਦੇਖਿਓ ਸੱਤ ਚਾਰ ਸਵੇਰੋਂ ਡਿੱਗੀ ਵੀ ਆ। ਬਸ ਉਹਨੇ ਜਿਹੜਾ ਕੰਮ ਕਰਿਆ ਪਿੰਡ ਦੀ ਖਾਤਰ ਜਿੰਨਾ ਉਹ ਤੋਂ ਹੋਇਆ, ਉਹ ਕਹਿੰਦਾ ਮੈਂ ਤਾਂ ਆਪਦਾ ਪਿੰਡ ਦਾ ਕਰਨਾ ਸਭ ਕੁਛ। ਬਹੁਤ ਵਧੀਆ ਇਹਨੇ ਕੰਮ ਕਰਿਆ ਜੀ। ਹੁਣ ਸਾਨੂੰ ਪਤਾ ਕੀ ਬਣਿਆ ਵਾ, ਸਾਰੇ ਪਿੰਡ ਦੀ ਰੋਟੀ ਛੁੱਟੀ ਵੀ ਸਾਡੀ
ਉਹ ਬਹੁਤ ਸੋਚਦਾ ਸੀਗਾ ਜੀ ਪਿੰਡ ਬਾਰੇ, ਮੈਂ ਆਪਦੇ ਪਿੰਡ ਨੂੰ ਬਹੁਤ ਇੱਕ ਨੰਬਰ ਤੇ ਲਿਆਵਾਂ, ਪਰ ਇਸ ਬੈਰੀ ਨੇ ਆਉਣ ਨਹੀਂ ਦਿੱਤਾ ਉਹਨੂੰ ਜੀ। ਸ਼ਿਕਾਰ ਬਣਾ ਲਿਆ ਇਹਨਾਂ ਨੇ ਗੋਲੀ ਦਾ।
ਰਹਿ ਗਿਆ ਸੀ ਇੱਕ ਲੰਬਰ।
ਹੁਣ ਪੰਚ ਸੀਗਾ ਜੀ ਇਹ ਪਿੰਡ ਦਾ? ਹੁਣ ਪੰਚ ਬਣਿਆ ਵਾ ਸੀਗਾ ਮੌਜੂਦਾ?
ਹਾਂਜੀ, ਨਹੀਂ ਜੀ, ਨਹੀਂ ਜੀ।
ਨਹੀਂ ਨਹੀਂ ਹੁਣ ਨਹੀਂ ਸੀ, ਹੁਣ ਨਹੀਂ ਨਾ ਜੀ, ਹੁਣ ਕੁਛ ਨਹੀਂ।
ਕੁਛ ਨਹੀਂ ਸੀ। ਮਾਤਾ ਜੀ ਸਰਪੰਚ ਬਣੀ ਸੀ ਇਹਨਾਂ ਦੀ।
ਹਾਂ ਜੀ ਹਾਂ, ਬਹੁਤ ਵੋਟ ਤੇ ਬਣੀ ਵੀ ਸੀ ਪਹਿਲਾਂ, ਇਹ ਮੈਂਬਰ ਵੀ ਬਹੁਤ ਵੋਟ ਤੇ ਜਿੱਤੇ ਸੀਗੇ ਮੈਂਬਰ ਨਾ। ਹੁਣ ਤਾਂ ਚੱਲ ਵਾਰਡ ਬਣ ਜਾਂਦੇ ਆ, ਉਦੋਂ ਵਾਰਡਾਂ ਤੇ ਕੋਈ ਨਹੀਂ ਸੀ ਪਿੰਡ 'ਚ ਅਸੀਂ ਵੋਟ ਨੂੰ ਉਦੋਂ ਵੀ ਸਰਪੰਚ ਜੀ ਨੇ।
ਇਹਨੂੰ ਸਹਿਣੇ ਵਾਲਾ ਸਹਿਣੇ ਵਾਲਾ ਸਰਪੰਚ ਕਹਿੰਦੇ ਸੀ ਜ਼ਿਆਦਾਤਰ ਹੈ।
ਹਾਂ ਜੀ ਹਾਂ, ਹੈ ਕਲਕੱਤੇ ਵਾਲਾ।
ਉਹ ਕਿਉਂ ਕਹਿੰਦੇ ਸੀ ਫਿਰ ਸਹਿਣੇ ਵਾਲਾ ਸਰਪੰਚ ਕਿਉਂ ਕਹਿੰਦੇ ਸੀ? ਮਾਤਾ ਜੀ ਕਰਕੇ।
ਹਾਂ ਜੀ ਹਾਂ, ਸਹਿਣੇ ਵਾਲਾ ਸਰਪੰਚ ਨੂੰ ਕਹਿ ਦਿੰਦਾ ਸੀ ਮਾਤਾ ਦਾ ਕਰਕੇ, ਕਿਉਂ ਮਾਤਾ ਤਾਂ ਆਉਣ ਵਾਲੀ ਹੈ ਨਹੀਂ ਸੀਗੀ, ਆਪ ਜਿੱਥੇ ਜਾਣਾ ਨੇ ਆਪ ਕੰਮ ਕਰਨਾ। ਜਿਉਂ ਇਹ ਸਰਕਾਰ ਆ ਗਈ, ਮੌਜੂਦਾ ਸਰਪੰਚ ਸੀਗਾ ਉਦੋਂ ਇਹ ਸਸਪੈਂਡ ਕਰਤਾ ਮੌਜੂਦਾ ਸਰਪੰਚ ਨੂੰ, ਸਾਲ ਰਹਿ ਗਿਆ ਸੀ ਇਹਦਾ, ਇੱਕ ਸਾਲ ਦੀ ਖਾਤਰ ਇਹਨੂੰ ਸਸਪੈਂਡ ਕਰਤਾ, ਦਾ ਜਿਹੜਾ ਅਸਲਾ ਸੀ ਉਹ ਵੀ ਜਮ੍ਹਾਂ ਕਰਾ ਲਿਆ। ਇਹਨੂੰ ਮੁੜ ਕੇ ਅਸਲਾ ਨਹੀਂ ਦਿੱਤਾ, ਇਹਨੇ ਅਸਲਾ ਮੰਗਿਆ ਵੀ ਬਹੁਤ ਪਰ ਇਹਨੂੰ ਮਿਲਿਆ ਨਹੀਂ।
ਆ ਵੀ ਕਿਹਾ ਜਾ ਰਿਹਾ ਵੀ ਅਸਲਾ ਦਿੱਤਾ, ਅਸਲਾ ਲੈਣ ਵੀ ਗਿਆ ਸੀਗਾ।
ਹਾਂ ਹਾਂ, ਬਹੁਤ ਇਹਨੇ ਮਿਹਨਤਾਂ ਕਰੀਆਂ ਪਰ ਇਹਨੂੰ ਅਸਲਾ ਮਿਲਿਆ ਨਹੀਂ, ਦਿੱਤਾ ਨਹੀਂ ਸਰਕਾਰ ਨੇ।
ਤੇ ਦੂਜੇ ਬੰਦੇ ਕੋਲ ਅਸਲਾ ਫਿਰ ਕਿਵੇਂ ਆ ਗਿਆ ਜੀ?
ਕੀ ਪਤਾ ਜੀ ਉਹਨੇ ਮੁੱਲ ਕਿੱਥੋਂ ਲਿਆ ਕਿੱਥੋਂ ਨਾ ਲਿਆਂਦਾ, ਕਹਿੰਦੇ ਲੁਧਿਆਣੇ ਤੋਂ ਲਿਆਂਦਾ ਗਾ, ਕਿਵੇਂ ਲਿਆਂਦਾ ਉਹ ਤਾਂ ਹੁਣ ਪਤਾ ਗਾ ਜਿਹੜੇ ਦੋਸ਼ੀ ਨਾਲ ਉਹਨਾਂ ਨੂੰ ਪਤਾ ਲੱਗੇ, ਉਹਨਾਂ ਤੋਂ ਉਹਨਾਂ ਨੂੰ ਕੋਈ ਪਤਾ ਨਹੀਂ।
ਇਹਨਾਂ ਕੋਲ ਅਸਲਾ ਹੈ ਨਹੀਂ ਸੀ, ਇਹਨਾਂ ਮਿੰਨਤਾਂ ਵੀ ਕਰ ਲਈਆਂ ਵੀ ਅਸਲਾ ਦੇ ਦਿਓ ਮੈਨੂੰ, ਤੇ ਦੂਏ ਬੰਦੇ ਕੋਲ ਅਸਲਾ ਕਿਵੇਂ ਆਇਆ ਜੀ?
ਹਾਂਜੀ ਹਾਂਜੀ। ਉਹ ਹੁਣ ਕਿਹੜੇ ਇਹਨਾਂ ਨੇ ਖਰੀਦ ਕੇ ਵੀ ਦਿੱਤਾ ਜੀ, ਉਹ ਬੰਦੇ ਨੂੰ ਕੀ ਪਤਾ, ਉਹਦੇ ਕੋਲ ਤਾਂ ਜ਼- ਜ਼ਹਿਰ ਖਾਣ ਨੂੰ ਪੈਸਾ ਨਹੀਂ ਜੀ।
ਕੀ ਗੱਲਬਾਤ ਹੋਈ ਹੈ ਸਾਰੀ, ਜਿਹੜਾ ਉਹਨਾਂ ਨੇ ਦੂਏ ਬੰਦੇ ਨੇ ਗੋਲੀ ਮਾਰਤੀ ਉਹਨਾਂ ਦੇ, ਜਾਨੋਂ ਮਾਰਤਾ, ਐ ਐਡੀ ਕੀ ਦੁਸ਼ਮਣੀ ਸੀਗੀ?
ਉਹ ਤਾਂ ਉਹਦਾ ਯਾਰ ਦੋਸਤ ਸੀ ਵੀਰੇ, ਕੋਈ ਉਹਨਾਂ ਦੀ ਦੁਸ਼ਮਣੀ ਨਹੀਂ ਸੀਗੀ।
ਹੂੰ
ਇਹ ਤਾਂ ਵੀ ਹੁਣ ਕਹਿ ਨਹੀਂ ਸਕਦੇ, ਤਾਂ ਜਦੋਂ ਜਾਂਚ ਹੋਊਗੀ ਜਾਂਚ ਦੇ ਵਿੱਚ ਪਤਾ ਲੱਗ ਸਕਦਾ ਵੀ ਕੀ ਦੁਸ਼ਮਣੀ ਹੋਈ ਆ ਉਹਨਾਂ ਦਾ, ਕੀ ਰੌਲਾ ਪਿਆ ਉਹਨਾਂ ਦਾ। ਉਹਨਾਂ ਦਾ ਪਹਿਲਾਂ ਤਾਂ ਆਪਸ ਵਿੱਚ ਦੀ ਆਮ ਤੁਸੀਂ ਵੀਡੀਓ ਮੀਡੀਆ 'ਚ ਦੇਖਦੇ ਹੋ ਕਿੰਨੀਆਂ ਫੋਟੋਆਂ ਨੇਗੀਆਂ ਜਾਂ ਵੀਡੀਓਆਂ ਵੀ ਨੇ, ਦੋਨੇ ਯਾਰ ਦੋਸਤ ਇਕੱਠੇ ਰਹਿੰਦੇ ਹੈਗੇ। ਉਦੋਂ ਬਾਅਦ ਨਹੀਂ ਪਤਾ।
ਉਹ ਤਾਂ ਕਹਿੰਦੇ ਘਰ ਵੀ ਪਵਾਇਆ ਉਹਨਾਂ ਦਾ ਹਨਾ, ਵੀ ਸਾਰਾ ਹੈਲਪ ਵੀ ਕੀਤੀ ਹੈ, ਇਲਾਜ ਵੀ ਕਰਵਾਇਆ ਏ।
ਇਲਾਜ ਦਾ ਪਤਾ ਵੀਰੇ ਮੈਨੂੰ।
ਹੂੰ ਇਲਾਜ ਕਰਾਇਆ?
ਹਾਂ, ਇਲਾਜ ਕਰਾਇਆ ਉਹਨੇ।
ਇੰਨਾ ਇੰਨਾ ਭਰੋਸਾ ਕੀਤਾ ਸੀ ਨਾ ਉਹ ਬੰਦੇ ਉੱਤੇ, ਫਿਰ ਉਹਨੇ ਤਾਂ ਭਰੋਸਾ ਤੋੜਤਾ ਇੱਕ ਤਰ੍ਹਾਂ ਦਾ।
ਉਹਦੇ ਪਿਓ ਨੂੰ ਵੀ ਨੌਕਰੀ ਪਿਓ ਨੂੰ ਵੀ ਨੌਕਰੀ ਦਵਾਈ ਆ ਉਹਨੇ ਬੀਬੜੀਆਂ ਮਾਈਆਂ ਦੇ ਉੱਤੇ, ਮਤਲਬ ਕਿ ਉਹਦੇ ਪਿਓ ਨੂੰ ਉੱਥੇ ਰਖਾਇਆ ਪੱਕਾ, ਦਸ ਹਜ਼ਾਰ ਰੁਪਏ ਮਹੀਨੇ ਦਾ ਦਵਾਉਣ ਲਾਇਆ ਉਹਨੇ ਵੀ ਉਹ ਸੇਵਾਦਾਰ ਹੈ ਇੱਕ, ਉੱਥੇ ਸੇਵਾ ਕਰਦਾ ਉਹਦਾ ਪਿਓ।
ਹੂੰ ਐਡਾ ਫਿਰ ਕੀ ਮਨ ਦੇ ਵਿੱਚ ਆਇਆ ਵੀ ਜਿਹੜਾ ਉਹਨੇ ਗੋਲੀ ਮਾਰਤੀ ਇੱਕੋ ਦਮ? ਉਹ
ਦੇਖੋ ਵੀਰੇ, ਇਹ ਚੀਜ਼ ਦੇ ਵਿੱਚ ਤਾਂ ਸਾਰਾ ਪਿੰਡ ਸਾਡਾ ਕੀ ਸਾਰਾ punjab ਹੀ ਇਹ ਟਾਈਮ ਦੇ ਉੱਤੇ ਪਰੇਸ਼ਾਨ ਹੋਇਆ ਪਿਆ। ਸਾਰੇ punjab ਦੇ ਉੱਤੇ ਵਿੱਚ ਹਰੇਕ ਇੱਕ ਦੇ ਦਿਲ ਦੇ ਵਿੱਚ ਇਹ ਹੋਇਆ ਪਿਆ ਵੀ ਐਡੀ ਯਾਰੀ ਦੋਸਤੀ ਕਰਕੇ ਬੰਦੇ ਨੇ ਦਗਾ ਕਰਨਾ ਕੋਈ ਚੰਗੀ ਗੱਲ ਤਾਂ ਹੈ ਨਹੀਂ।
ਕਿਸ ਨੇ ਪੈਸੇ ਦਿੱਤੇ ਸੀਗੇ? ਇਹ ਕਹਿੰਦੇ ਲਾਭ ਉਗੋਕੇ ਦਾ ਹੱਥ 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 ਹੋ ਸਕਦਾ ਵਿੱਚ।
ਵੀਰੇ ਯਾਰ ਐਵੇਂ ਇਹ ਮੈਂ ਕਹਿ ਕਹਿ ਨਹੀਂ ਸਕਦੇ ਕਿ ਇਹ ਤਾਂ ਜਾਂਚ ਹੀ ਦੱਸੂਗੀ।
ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ ਜਿਹੜਾ ਧਰਨਾ ਲੱਗਿਆ ਹੋਇਆ ਉਹਦੇ ਹੱਕ ਦੇ ਵਿੱਚ?
ਦੇਖੋ, ਇਹ ਇੱਕੀ ਮੈਂਬਰੀ ਕਮੇਟੀ ਬਣ ਗਈ ਇਹਨਾਂ ਦੀ, ਜੋ ਕਮੇਟੀ ਦਾ ਫੈਸਲਾ ਹੋਇਆ ਉਸ ਤੋਂ ਬਾਅਦ ਕਰਿਆ ਜਾਊ।
ਸੰਸਕਾਰ ਹਲੇ ਕਦੋਂ ਕੀਤਾ ਜਾਊਗਾ ਜੀ ਇਹਨਾਂ ਦਾ?
ਉਹ ਜੋ ਕਮੇਟੀ ਦਾ ਫੈਸਲਾ ਹੋਊਗਾ ਜੀ ਤਾਂ ਉਹ ਅਸੀਂ ਕੁਝ ਨਹੀਂ ਕਹਿ ਸਕਦੇ ਉਸ 'ਚ।
ਤੇ ਹੋਰ ਕਿਹੜੇ ਕਿਹੜੇ ਉਰੇ ਪਹੁੰਚ ਰਹੇ ਨੇ ਜੀ, ਉਰੇ ਜਿਹੜੇ ਬੁਲਾਰੇ ਆਏ ਨੇ, ਹੋਰ ਕੌਣ ਕੌਣ ਆ ਰਹੇ ਨੇ ਜੀ?
ਹੁਣ ਤਾਂ ਜੀ ਡੇਲੀ ਆਈ ਜਾਂਦੇ ਜੋ ਜਿਹਨੇ ਜਿਹਨੇ ਆਉਣਾ, ਦੇ ਉਹਦੇ ਯਾਰ ਦੋਸਤ ਮਿੱਤਰ ਭੈਣ ਭਰਾ ਜੋ ਦੂਰੋਂ ਨੇੜੇ ਸਭ ਆ ਰਹੇ ਆ ਜੀ।
ਪਿੰਡ ਪਿੰਡ ਵੀ ਸੀਲ ਕੀਤਾ ਹੋਇਆ ਹੈ, ਪਿੰਡ ਸੀਲ ਕਰ ਕਰਨ ਦਾ ਕੀ ਕਾਰਨ ਹੈ ਜੀ?
ਪਿੰਡ ਤਾਂ ਦੇਖੋ ਜੀ, ਜਿਵੇਂ ਪਿੰਡ ਪੁੰਡ ਦਾ ਮਾੜਾ ਮੋਟਾ ਹੈਗਾ ਗਾ, ਜਿਹੜੇ ਰਾਹ ਰੂਹ ਹੈਗੇ ਵਿੱਚ ਵੱਡੀਆਂ ਗੱਡੀਆਂ ਆਉਂਦੀਆਂ ਨੇਗੀਆਂ ਉਹਨਾਂ ਨੂੰ ਰੋਕਿਆ ਜਾਂਦਾ ਗਾ। ਵੱਡੇ ਟਰੱਕ ਟਰੁੱਕ ਆ, ਜਿਵੇਂ ਬੱਸ ਬੁੱਸ ਹੈਗੀ, ਉਹਨਾਂ ਨੂੰ ਅੱਜ ਵੱਧ ਇਕੱਠ ਕਾਰਨ ਕਈ ਵਾਰ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਵੇ ਜਾਂ ਊਂ ਲਾ ਲਓ ਵੀ ਫੇਰ ਹੀ ਪਤਾ ਲੱਗੂਗਾ।
ਬਹੁਤ ਧੰਨਵਾਦ ਤੁਹਾਡਾ ਜੀ। ਅਸੀਂ ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਨਾਲ ਤੇ ਉਹਨਾਂ ਦੇ ਮਾਮਾ ਜੀ ਨਾਲ ਵੀ ਕੀ ਮਸਲਾ ਹੋਇਆ ਹੈ, ਕੀ ਸਾਰੀ ਗੱਲਬਾਤ ਹੋਈ ਹੈ। ਇਹ ਤਾਂ ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ ਕੀ ਜਾਂਚ ਹੈ ਵੀ ਕਿਉਂ ਕਤਲ ਕੀਤਾ ਗਿਆ ਉਹਦਾ। ਜਿਹੜਾ ਜਿਹਨੇ ਕਤਲ ਕੀਤਾ ਹੈ ਉਹਦੇ ਨਾਲ ਰਹਿੰਦਾ ਸੀਗਾ, ਦੋਸਤ ਸੀਗਾ, ਪੂਰਾ ਭਰੋਸਾ ਕਰਦਾ ਸੀ ਸੁਖਵਿੰਦਰ ਸਿੰਘ ਉਹਦੇ ਉੱਤੇ। ਤੇ ਬਣੇ ਰਹੋ pendu Tv ਨਾਲ, ਤੁਹਾਨੂੰ ਅ- ਅਗਲੀ ਜਾਣਕਾਰੀ ਦਿੰਦੇ ਰਹਾਂਗੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।